ਰਾਜਨੀਤੀ ਤੋਂ ਬਾਹਰ ਹੋ ਜਾ, ਕੋਈ ਨਹੀਂ ਬਚਾ ਪਾਏਗਾ, ਕੋਈ ਸਿਕਿਉਰਿਟੀ ਤੇਰੇ ਕੰਮ ਨਹੀਂ ਆਏਗੀ। ਤਾਂ ਇਸ ਤਰ੍ਹਾਂ ਦੀ ਧਮਕੀ ਭਰੀ ਚਿੱਠੀ ਮਿਲੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ RamanjotSingh ਨੂੰ। ਦੱਸ ਦਈਏ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਰਮਨਜੋਤ ਤੇ ਉਹਨਾਂ ਨੂੰ ਧਮਕੀ ਭਰੀ ਚਿੱਠੀ ਇਹ ਭੇਜੀ ਗਈ ਹੈ। ਗੁਰਦੁਆਰੇ ਦੇ ਕੋਲ ਜਦੋਂ ਉਹਨਾਂ ਦੀ ਕਾਰ ਖੜੀ ਸੀ ਤਾਂ ਉਸ ਸਮੇਂ ਉਹਨਾਂ ਦੀ ਕਾਰ ਦੇ ਵਿੱਚ ਇਹ ਧਮਕੀ ਭਰਿਆ ਨੋਟ ਰੱਖਿਆ ਗਿਆ, ਜਿਸ ਤੋਂ ਬਾਅਦ ਪੁਲਿਸ ਮੁਸਤੈਦ ਹੋ ਗਈ ਹੈ। ਪੁਲਿਸ ਦੇ ਵੱਲੋਂ ਜੋ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ RamanjotSingh ਉਹਨਾਂ ਨੂੰ ਇਹ ਧਮਕੀ ਮਿਲੀ ਹੈ। ਤਾਂ ਬੇहद ਹੈਰਾਨ ਕਰਦੀ ਇਹ ਖਬਰ ਹੈ ਔਰ ਪੁਲਿਸ ਦੇ ਵੱਲੋਂ ਸੀਸੀਟੀਵੀ ਵੀ ਖੰਗਾਲੀ ਜਾ ਰਹੀ ਹੈ ਕਿ ਆਖਿਰ ਕਾਰ ਤੱਕ ਕਿਹੜੇ ਲੋਕ ਆਏ ਸੀ ਔਰ ਕਿਹਨਾਂ ਦੇ ਵੱਲੋਂ ਇਹ ਧਮਕੀ ਭਰਿਆ ਨੋਟ ਉੱਥੇ ਰੱਖਿਆ ਜਾਂਦਾ ਹੈ। ਤਾਂ ਬੇहद ਹੈਰਾਨ ਕਰਦੀ ਇਹ ਖਬਰ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ RamanjotSingh ਨੂੰ ਇਹ ਧਮਕੀ ਮਿਲੀ ਹੈ ਔਰ ਜਿਸ ਤਰੀਕੇ ਦੇ ਨਾਲ ਸ਼ਬਦਾਵਲੀ ਇਸ ਧਮਕੀ ਦੇ ਵਿੱਚ ਲਿਖੀ ਗਈ ਹੈ ਤਾਂ ਉਸ ਨੂੰ ਲੈ ਕੇ ਵੀ ਬੜੀ ਉਹ ਹੈਰਾਨਗੀ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸਰਦਾਰ ਸ਼ਬਦ ਦਾ ਇਸਤੇਮਾਲ ਕਰਕੇ ਧਮਕੀ ਦਿੱਤੀ ਗਈ ਹੈ। ਤਾਂ ਰਾਜਨੀਤੀ ਤੋਂ ਬਾਹਰ ਹੋਣ ਨੂੰ ਕਿਹਾ ਗਿਆ ਹੈ, ਕਹਿੰਦੇ ਕਿ ਕੋਈ ਵੀ ਤੈਨੂੰ ਬਚਾ ਨਹੀਂ ਸਕੇਗਾ ਔਰ ਇਹ ਆਖਰੀ ਵਾਰਨਿੰਗ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਸ ਤੋਂ ਪਹਿਲਾਂ ਵੀ ਵਾਰਨਿੰਗ ਉਹਨਾਂ ਨੂੰ ਦਿੱਤੀ ਗਈ ਹੋਵੇਗੀ। ਤਾਂ ਇਸ ਦੇ ਨਾਲ ਹੀ ਇਸ ਦੇ ਉੱਪਰ ਲਿਖਿਆ ਹੈ ਭਾਈਚਾਰਾ ਜਿੰਦਾਬਾਦ ਅਤੇ ਨਾਲ ਹੀ ਗੋਗੀ ਗੈਂਗ ਕਿਸੇ ਦਾ ਨਾਮ ਲਿਖਿਆ ਹੋਇਆ ਹੈ ਔਰ ਜਿਸ ਤੋਂ ਪਤਾ ਲੱਗਦਾ ਹੈ ਕਿ ਆਖਿਰ ਇਹ ਧਮਕੀ ਕਿਹਨਾਂ ਦੇ ਵੱਲੋਂ ਦਿੱਤੀ ਗਈ ਹੈ। ਪਰ ਪੁਲਿਸ ਦੇ ਵੱਲੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਔਰ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਰਮਨਜੋਤ ਜਿਨ੍ਹਾਂ ਨੂੰ ਇਹ ਧਮਕੀ ਦਿੱਤੀ ਗਈ ਹੈ ਤਾਂ ਉਸ ਤੋਂ ਪਹਿਲਾਂ ਵੀ ਉਹਨਾਂ ਨੂੰ ਜੇਕਰ ਕੋਈ ਧਮਕੀ ਆਈ ਹੈ ਤਾਂ ਫਿਰ ਉਸ ਬਾਰੇ ਵੀ ਉਹਨਾਂ ਤੋਂ ਪੁੱਛਿਆ ਜਾਵੇਗਾ। ਤਾਂ ਫਿਲਹਾਲ ਪੂਰੀ ਘਟਨਾ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਕਮਲ ਕਾਂਸਲ, ਦਿੱਲੀ ਤੋਂ ਸਾਡੇ ਪੱਤਰਕਾਰ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਧਮਕੀ ਦਿੱਤੀ ਗਈ ਹੈ ਤੇ ਅੱਗੇ ਪੁਲਿਸ ਦੇ ਵੱਲੋਂ ਕਿਹੜੇ ਕਦਮ ਚੁੱਕੇ ਜਾ ਰਹੇ ਨੇ। ਤਾਂ ਜੀ ਕਮਲ, ਰਮਨਜੋਤ ਉਹਨਾਂ ਨੂੰ ਧਮਕੀ ਮਿਲੀ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਔਰ ਇਹ ਧਮਕੀ ਕਿਸ ਸਮੇਂ ਦਿੱਤੀ ਗਈ ਹੈ ਔਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
बिल्कुल, अगर इस पूरे मामले की बात करें तो दिल्ली सिख GurdwaraManagementCommittie के मेंबर अमनजोत सिंह अभी कुछ दिन पहले बीजेपी में शामिल हुए थे और इनको जो है वो दिल्ली पुलिस की तरफ से सुरक्षा भी मिली हुई थी। लेकिन जिस तरीके से बात करें, जब सिक्योरिटी का रिव्यू होता है तो कहीं ना कहीं जो गनमैन जो मिले होते हैं उनको वापस ले लिया जाता है। तो ऐसे में एक धमकी पत्र जो है गुरुद्वारे के पास बड़ी खड़ी गाड़ी है उसमें मिला है कि आप लोग जिस तरीके से राजनीति में हो उस राजनीति से थोड़ा पीछे हट जाओ, नहीं तो आपको जान जो उन्होंने लिखा है कि सरदार संभल जा, राजनीति से बाहर हो जा, कहीं बच नहीं पाएगा, तो कोई सिक्योरिटी काम नहीं आएगी तेरी।
ਹੂੰ
और ये लास्ट वार्निंग जो है वो दी जा रही है, ऐसा पत्र में लिखा गया है। अब जिस तरीके से पत्र लिखा है इसको लेकर अब दिल्ली पुलिस के जो जांच कर रही है, क्योंकि जिस तरीके से जब ये पत्र मिला तो दिल्ली पुलिस के आला अधिकारी मौके पर पहुंचे थे और मौके पर पहुंचने के बाद जो आसपास लगे सी सी टी वी है उनको कब्जे में लिया गया और उनकी अब जांच जो है वो की जा रही है कि आखिर कौन लोग, किन लोगों ने जो है ये पत्र जो है वो फेंका है और कौन लोग जो है इसमें शामिल है। क्योंकि अगर बात करें अमनजोत दिल्ली सिख गुरुद्वारा मैनेजमेंट कमेटी के मेंबर भी हैं और अभी कुछ दिन पहले हाल ही में जब लोकसभा चुनाव थे उससे पहले जो है ये बीजेपी में शामिल हुए।
ਹੂੰ ਤਾਂ ਕਮਲ, ਪਤਾ ਲੱਗ ਸਕਿਆ ਕਿ ਆਖਿਰ ਕਿਹੜੇ ਗਰੁੱਪ ਵੱਲੋਂ ਇਹ ਧਮਕੀ ਦਿੱਤੀ ਗਈ ਹੈ? ਕਿਉਂਕਿ ਨਾਮ ਵੀ ਲਿਖਿਆ ਹੋਇਆ ਗੋਗੀ ਮਾਨ ਗਰੁੱਪ, ਤਾਂ ਕੋਈ ਜਾਣਕਾਰੀ ਮਿਲ ਸਕੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਧਮਕੀ ਦਿੱਤੀ ਗਈ ਹੈ? ਔਰ ਇਸ ਤੋਂ ਪਹਿਲਾਂ ਵੀ ਕੀ ਰਮਨਜੋਤ ਉਹਨਾਂ ਨੂੰ ਧਮਕੀਆਂ ਮਿਲੀਆਂ ਨੇ? ਕਿਉਂਕਿ ਜੋ ਲੈਟਰ ਉਹਨਾਂ ਨੂੰ ਲਿਖਿਆ ਗਿਆ ਤਾਂ ਉਹਦੇ ਉੱਤੇ ਲਾਸਟ ਵਾਰਨਿੰਗ ਲਿਖਿਆ ਗਿਆ ਹੈ, ਤਾਂ ਇਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਪਹਿਲਾਂ ਵੀ ਕਈ ਵਾਰ ਧਮਕੀ ਮਿਲ ਚੁੱਕੀ ਹੈ। ਤਾਂ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
आ, बिल्कुल, अब इस पूरे मामले की जांच जो है दिल्ली पुलिस कर रही है और दिल्ली पुलिस की तरफ से जो आला अधिकारी हैं वो वो भी मौके पर पहुंचे थे और इस पत्र को लेकर अब जांच जो है वो की जा रही है।
ਹੂੰ ਜੀ ਕਮਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਫਿਲਹਾਲ ਇਹ ਸੀ ਮੇਰੇ ਸਹਿਯੋਗੀ ਕਮਲ ਕਾਂਸਲ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਰਮਨਜੋਤ ਹੁਣਾਂ ਨੂੰ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਧਮਕੀ ਦਿੱਤੀ ਗਈ ਹੋ ਸਕਦੀ ਹੈ, ਕਿਉਂਕਿ ਲਾਸਟ ਵਾਰਨਿੰਗ ਲਿਖਿਆ ਹੋਇਆ ਹੈ ਔਰ ਨਾਲ ਹੀ ਲੈਟਰ ਦੇ ਵਿੱਚ ਲਿਖਿਆ ਗਿਆ ਹੈ ਕਿ ਸਰਦਾਰ ਸੰਭਲ ਜਾ, ਸਿਆਸਤ ਤੋਂ ਬਾਹਰ ਹੋ ਜਾ। ਤਾਂ ਯਾਨੀ ਕਿ ਉਹਨਾਂ ਨੂੰ ਰਾਜਨੀਤੀ ਛੱਡਣ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਕੁਝ ਸਮਾਂ ਪਹਿਲਾਂ ਹੀ, ਔਰ ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਲੜ ਚੁੱਕੇ ਨੇ ਔਰ ਇਸੇ ਦੇ ਮੱਦੇਨਜ਼ਰ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਧਮਕੀ ਉਹਨਾਂ ਨੂੰ ਮਿਲਦੀ ਹੈ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਗਏ ਸੀ ਔਰ ਬਾਹਰ ਉਹਨਾਂ ਦੀ ਕਾਰ ਖੜੀ ਸੀ ਔਰ ਇਸੇ ਦੌਰਾਨ ਕਾਰ ਦੇ ਵਿੱਚ ਇੱਕ ਨੋਟ ਰੱਖ ਦਿੱਤਾ ਜਾਂਦਾ ਹੈ। ਜਦੋਂ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਕਾਰ ਦੇ ਵਿੱਚ ਇਹ ਧਮਕੀ ਭਰਿਆ ਨੋਟ ਮਿਲਦਾ ਹੈ, ਜਿਸ ਤੋਂ ਬਾਅਦ ਜੋ ਦਿੱਲੀ ਪੁਲਿਸ ਹੈ ਤਾਂ ਉਸ ਦੇ ਵੀ ਹੱਥ ਪੈਰ ਫੁੱਲਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਇਸ ਤਰ੍ਹਾਂ ਦੀ ਧਮਕੀ, ਕਿਉਂਕਿ ਸਿਕਿਉਰਿਟੀ ਮਿਲੀ ਹੋਈ ਸੀ ਰਮਨਜੋਤ ਨੂੰ ਔਰ ਲਗਾਤਾਰ ਸਿਕਿਉਰਿਟੀ ਉਹਨਾਂ ਦੇ ਨਾਲ ਰਹਿੰਦੀ ਹੈ। ਪਰ ਇਸ ਤਰੀਕੇ ਦੇ ਨਾਲ ਜਦੋਂ ਉਹਨਾਂ ਤੱਕ ਇਹ ਧਮਕੀ ਭਰੀ ਚਿੱਠੀ ਪਹੁੰਚਦੀ ਹੈ ਤਾਂ ਫਿਰ ਕਈ ਸਵਾਲ ਵੀ ਖੜੇ ਹੁੰਦੇ ਨੇ ਕਿ ਆਖਿਰ ਇਹ ਸਿਕਿਉਰਿਟੀ ਕਿਸ ਤਰੀਕੇ ਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜੋ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ ਜਾਂ ਇਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤਾਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ, ਤੇ ਪਰ ਇਸ ਦੇ ਬਾਵਜੂਦ ਉਹਨਾਂ ਤੱਕ ਇਹ ਧਮਕੀ ਭਰੀ ਚਿੱਠੀ ਪਹੁੰਚਦੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਸਰਦਾਰ ਸੰਭਲ ਜਾ, ਰਾਜਨੀਤੀ ਤੋਂ ਬਾਹਰ ਹੋ ਜਾ, ਕੋਈ ਨਹੀਂ ਬਚਾ ਪਾਏਗਾ। ਤਾਂ ਇੰਨਾ ਹੀ ਨਹੀਂ, ਇਹ ਵੀ ਲਿਖਿਆ ਗਿਆ ਨਾਲ ਕਿ ਕੋਈ ਸਿਕਿਉਰਿਟੀ ਤੇਰੇ ਕੰਮ ਨਹੀਂ ਆਏਗੀ, ਕਿਉਂਕਿ ਸਿਕਿਉਰਿਟੀ ਉਹਨਾਂ ਨੂੰ ਮਿਲੀ ਹੋਈ ਸੀ ਔਰ ਇਸ ਦੀ ਜਾਣਕਾਰੀ ਵੀ ਉਹਨਾਂ ਲੋਕਾਂ ਨੂੰ ਸੀ ਕਿ ਸਿਕਿਉਰਿਟੀ ਹੈ ਉਹਨਾਂ ਦੇ ਕੋਲ। ਇਸ ਦੇ ਬਾਵਜੂਦ ਉਹਨਾਂ ਦੇ ਵੱਲੋਂ ਇਹ ਧਮਕੀ ਭਰੀ ਚਿੱਠੀ ਉੱਥੇ ਰੱਖੀ ਜਾਂਦੀ ਹੈ, ਧਮਕੀ ਦਿੱਤੀ ਜਾਂਦੀ ਹੈ ਔਰ ਨਾਲ ਹੀ ਆਪਣੇ ਗਰੁੱਪ ਦਾ ਨਾਮ ਵੀ ਮੈਂਸ਼ਨ ਕੀਤਾ ਜਾਂਦਾ ਹੈ ਤੇ ਨਾਲ ਹੀ ਕਿਹਾ ਜਾਂਦਾ ਕਿ ਲਾਸਟ ਵਾਰਨਿੰਗ, ਯਾਨੀ ਕਿ ਇਸ ਤੋਂ ਅੱਗੇ ਜੇਕਰ ਸਿਆਸਤ ਤੋਂ ਤੂੰ ਬਾਹਰ ਨਹੀਂ ਹੁੰਦਾ, ਜੇਕਰ ਸਾਡੀ ਗੱਲ ਤੂੰ ਨਹੀਂ ਮੰਨਦਾ ਤਾਂ ਕਾਰਵਾਈ ਇਸ ਗਰੁੱਪ ਦੇ ਵੱਲੋਂ ਕੀਤੀ ਜਾ ਸਕਦੀ ਹੈ। ਤਾਂ ਇਹ ਬੇਹੱਦ ਮੰਦਭਾਗੀ ਖਬਰ ਹੈ ਔਰ ਕਿਸ ਤਰੀਕੇ ਦੇ ਨਾਲ ਧਮਕੀ ਦਿੱਤੀ ਗਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਰਮਨਜੋਤ ਔਰ ਹਾਲ ਹੀ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਔਰ ਹੁਣ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਔਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਕਾਰ ਉਹਨਾਂ ਦੀ ਖੜੀ ਸੀ ਤਾਂ ਜਿਸ ਦੇ ਵਿੱਚ ਧਮਕੀ ਭਰਿਆ ਨੋਟ ਰੱਖਿਆ ਜਾਂਦਾ ਹੈ ਔਰ ਇਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਧਮਕੀ ਦਿੱਤੀ ਗਈ ਹੈ। ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਉਹਨਾਂ ਲੋਕਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਇਹ ਧਮਕੀ ਭਰਿਆ ਨੋਟ ਇਸ ਕਾਰ ਦੇ ਵਿੱਚ ਰੱਖਿਆ ਜਾਂਦਾ ਹੈ ਔਰ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਉਹਨਾਂ ਲੋਕਾਂ ਦੀ ਪਹਿਚਾਣ ਕਰਨ ਤੋਂ ਬਾਅਦ ਉਹਨਾਂ ਨੂੰ ਦਬੋਚਿਆ ਜਾਵੇਗਾ। ਪਰ ਸਵਾਲ ਖੜੇ ਹੁੰਦੇ ਕਿ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਸਿਕਿਉਰਿਟੀ ਹੈ ਤਾਂ ਉਸ ਸਮੇਂ ਕਿਸ ਤਰੀਕੇ ਦੇ ਨਾਲ ਇਹ ਧਮਕੀ ਮਿਲ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਗੈਂਗ ਸਰਗਰਮ ਨੇ, ਕਿਉਂਕਿ ਉਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਹੈ, ਚਾਹੇ ਸਿਕਿਉਰਿਟੀ ਮਿਲੀ ਹੋਵੇ ਕਿਸੇ ਨੂੰ ਚਾਹੇ ਨਾ ਮਿਲੀ ਹੋਵੇ, ਤਾਂ ਇਹ ਗੈਂਗ ਆਪਣਾ ਕੰਮ ਉਸੇ ਤਰੀਕੇ ਦੇ ਨਾਲ ਕਰਦੇ ਨੇ, ਇਹ ਕਿਸੇ ਦਾ ਡਰ ਖੌਫ ਨਹੀਂ ਰੱਖਦੇ। ਤਾਂ ਫਿਲਹਾਲ ਰਮਨਜੋਤ ਜੋ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਭਾਜਪਾ ਦੇ ਵਿੱਚ ਹਾਲ ਹੀ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ, ਉਹਨਾਂ ਨੂੰ ਧਮਕੀ ਭਰੀ ਚਿੱਠੀ ਦਿੱਤੀ ਗਈ ਹੈ ਔਰ ਨਾਲ ਹੀ ਲਾਸਟ ਵਾਰਨਿੰਗ ਲਿਖਿਆ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਜੋ ਦਿੱਲੀ ਪੁਲਿਸ ਹੈ ਕੀ ਕਾਰਵਾਈ ਕਰਦੀ ਹੈ ਔਰ ਕਦੋਂ ਤੱਕ ਇਹ ਦੋਸ਼ੀ ਜਿਨ੍ਹਾਂ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ ਤਾਂ ਉਹਨਾਂ ਤੱਕ ਪੁਲਿਸ ਦੇ ਹੱਥ ਪਹੁੰਚਦੇ ਨੇ।